ਮੈਂ ਮੋਦੀ ਨੂੰ ਚੈਲੰਜ ਕਰਦਾ, ਮੈਂ ਕਦੇ ਪੰਚੀ ਵੀ ਨਹੀਂ ਲੜੀ, ਮੋਦੀ ਆ ਕੇ ਮੇਰੇ ਨਾਲ ਬੈਲਟ ਪੇਪਰਾਂ ਤੇ ਉਹ ਇਲੈਕਸ਼ਨ ਲੜ ਲਵੇ ਐਮਪੀ ਦੇ। ਜੇ ਮੈਂ ਮੋਦੀ ਜਿੱਤ ਕੇ, ਜੇ ਮੋਦੀ ਮੇਰੇ ਤੋਂ ਜਿੱਤ ਗਿਆ, ਮੈਂ ਆਪਣੀ ਸਾਰੀ ਜ਼ਮੀਨ ਚੁੱਪ ਕਰਕੇ ਮੋਦੀ ਦੇ ਨਾਲ ਲਵਾ ਕੇ ਪਰੇ ਹੋ ਜਾਊਂਗਾ। ਅਣਖ ਉਹਨਾਂ 'ਚ ਵੀ ਆ, ਪਿਛਲੇ ਧਰਨੇ 'ਚ ਪੂਰਾ ਯੋਗਦਾਨ ਪਾਇਆ ਮੇਰੇ ਫਾਦਰ ਸਾਹਿਬ ਨੇ, ਮੇਰੀ ਮਾਂ ਵੀ ਆਉਂਦੀ ਰਹੀ ਹੈ ਧਰਨੇ 'ਚ। ਨਿਹੰਗਾਂ ਸਿੰਘਾਂ ਨਾਲ ਰਹਿ ਰਹਿ ਕੇ ਨਾ ਵੀਰੇ ਤੈਨੂੰ ਸੱਚੀ ਦੱਸੀਏ, ਜਿਹੜਾ ਮਾੜਾ ਮੋਟਾ ਡਰ ਸੀ ਉਹ ਵੀ ਨਿਕਲ ਗਿਆ। ਮੈਂ ਤਾਂ ਹੈਰਾਨ ਹੋ ਜਾਂਦਾ ਵੀ ਬੰਦਿਆਂ 'ਚ ਸਾਡਿਆਂ 'ਚ ਇੰਨੀ ਦਲੇਰੀ ਆ ਯਾਰ, ਅੰਨੀ ਦਲੇਰੀ ਆ ਪੰਜਾਬੀਆਂ 'ਚ, ਠੀਕ ਹੈ ਨਾ। ਜੋ ਮਰਜ਼ੀ ਆ ਜਿੱਤ ਕੇ ਜਾਵਾਂਗੇ ਬਾਬਾ ਜੀ, ਲੜਾਂਗੇ, ਪੂਰਾ ਲੜਾਂਗੇ, ਪੂਰਾ ਖੜਾਂਗੇ, ਜੋ ਮਰਜ਼ੀ ਹੋ ਜਾਵੇ। ਹਰਿਆਣੇ ਵਾਲੇ ਵੀਰਾਂ ਨੂੰ ਬੇਨਤੀ ਆ ਵੀਰ,
ਸ਼ੰਭੂ ਧਰਨੇ ਦੇ ਵਿੱਚ ਖੜ੍ਹੇ ਹਾਂ ਅਤੇ ਨੌਜਵਾਨ ਕੁਝ ਸੁਨੇਹੇ ਦੇਣੇ ਚਾਹੁੰਦਾ ਹੈ, ਧਿਆਨ ਨਾਲ ਸੁਣਿਓ ਨੌਜਵਾਨ ਕੀ ਕਹਿ ਰਿਹਾ।
ਸਾਰੇ ਲੋਕਾਂ ਨੂੰ ਇਹੀ ਬੇਨਤੀ ਆ ਵੀ ਦੇਖੋ, ਆਪਣੇ ਨਾ ਜ਼ਖਮਾਂ 'ਤੇ ਨਮਕ ਪਾਉਣ ਵਾਲੀ ਗੱਲ ਕੀਤੀ ਆ ਮੋਦੀ ਸਰਕਾਰ ਨੇ। ਸ਼ਾਇਦ ਲੋਕ ਭੁੱਲ ਜਾਂਦੇ ਆ ਆਪਣੇ ਲੋਕ ਜਲਦੀ ਵੀ ਆਪਣੇ ਨਾ ਕਿਸਾਨ ਆਗੂ ਮਾਰੇ ਗਏ ਸੀਗੇ ਉੱਥੇ ਲਖੀਮਪੁਰ ਖੀਰੀ 'ਚ, ਆਪਣੇ ਕਿਸਾਨ ਸੰਘਰਸ਼ੀ ਵਲੰਟੀਅਰ ਮੁੰਡੇ, ਉਹਨਾਂ 'ਤੇ ਥਾਰ ਚੜ੍ਹਾਈ ਸੀਗੀ। ਟੈਣੀ ਨਾਮ ਦਾ ਮੰਤਰੀ ਆ, ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਮੈਨੂੰ ਮਾਫ ਕਰਿਓ, ਟੈਣੀ ਨਾਮ ਦਾ ਮੰਤਰੀ ਆ, ਉਹਦੇ ਮੁੰਡੇ ਨੇ ਥਾਰ ਚੜ੍ਹਾ ਕੇ ਆਪਣੇ ਕਿਸਾਨਾਂ ਨੂੰ ਮਾਰਿਆ ਸੀ ਅਤੇ ਇਹਨਾਂ ਨੇ ਉਹਦੀ ਕੋਈ ਜਾਂਚ ਨਹੀਂ ਕੀਤੀ, ਅਣਪਛਾਤੇ ਵਿਅਕਤੀਆਂ 'ਤੇ ਪਰਚਾ ਦਰਜ ਕਰਤਾ। ਬਾਈ ਜੀ ਕਦੇ ਅਣਪਛਾਤਾ ਹੀ ਬੰਦਾ ਹੁੰਦਾ, ਥਾਰ ਦਾ ਨੰਬਰ ਸਾਰਾ ਕੁਛ ਸੀ ਇਹਨਾਂ ਕੋਲ, ਠੀਕ ਹੈ ਨਾ। ਇਹਨਾਂ ਨੇ ਉਹਨਾਂ ਨੂੰ ਦੁਬਾਰਾ ਟਿਕਟ ਦਿੱਤੀ ਐਮ ਪੀ ਦੀ ਅਤੇ ਉਹਦੇ 'ਤੇ ਪੂਰਾ ਜ਼ੋਰ ਲਾ ਰਹੇ ਨੇ ਵੀ ਉਹ ਜਿੱਤੇ, ਅਜੇ ਮਿਸ਼ਰਾ, ਹਾਂਜੀ। ਅਤੇ ਦੂਜੇ ਨੰਬਰ 'ਤੇ ਇੱਕ ਮੈਂ ਹੋਰ ਗੱਲ 'ਚ ਕਰਨਾ ਚਾਹੁੰਦਾ ਵੀ ਜੇ ਮੋਦੀ ਬੈਲਟ ਪੇਪਰਾਂ 'ਤੇ ਕਰਾਉਣ ਲੱਗ ਜਾਵੇ ਨਾ VOTING, ਤਾਂ ਮੈਂ ਮੋਦੀ ਨੂੰ ਚੈਲੰਜ ਕਰਦਾ, ਆਪਣੇ ਆਪ ਨੂੰ ਪ੍ਰਧਾਨ ਮੰਤਰੀ ਹੈਗਾ, ਠੀਕ ਆ, ਮੰਨਦੇ ਹਾਂ ਹੈਗਾ, ਈ ਵੀ ਐਮ 'ਚ ਉਹਨੇ ਕਰਿਆ ਹੋਇਆ ਸਾਰਾ ਸਿਸਟਮ, ਲੋਕਾਂ ਨੂੰ ਪਤਾ ਲੱਗ ਰਿਹਾ ਹੌਲੀ ਹੌਲੀ। ਜੇ ਮੋਦੀ ਆਪਣੇ ਆਪ ਨੂੰ ਪ੍ਰਧਾਨ ਮੰਤਰੀ ਮੰਨਦਾ, ਫਤਿਹਗੜ੍ਹ ਸਾਹਿਬ ਏਰੀਆ, ਕਿਉਂਕਿ ਮੈਨੂੰ ਤਾਂ ਇੱਥੇ ਕਦੀ ਲੋਕ ਜਾਣਦੇ ਆ ਫਤਿਹਗੜ੍ਹ ਸਾਹਿਬ ਦੇ, ਮੈਂ ਮੋਦੀ ਨੂੰ ਚੈਲੰਜ ਕਰਦਾ, ਮੈਂ ਕਦੇ ਪੰਚੀ ਵੀ ਨਹੀਂ ਲੜੀ, ਮੋਦੀ ਆ ਕੇ ਮੇਰੇ ਨਾਲ ਬੈਲਟ ਪੇਪਰਾਂ 'ਤੇ ਉਹ ਇਲੈਕਸ਼ਨ ਲੜ ਲਵੇ ਐਮ ਪੀ ਦੇ। ਜੇ ਮੈਂ ਮੋਦੀ ਜਿੱਤ ਕੇ, ਜੇ ਮੋਦੀ ਮੇਰੇ ਤੋਂ ਜਿੱਤ ਗਿਆ, ਮੈਂ ਆਪਣੀ ਸਾਰੀ ਜ਼ਮੀਨ ਚੁੱਪ ਕਰਕੇ ਮੋਦੀ ਦੇ ਨਾਲ ਲਵਾ ਕੇ ਪਰੇ ਹੋ ਜਾਊਂਗਾ, ਕਿਉਂਕਿ ਇਹ ਸਾਰਾ ਝੋਲ ਝਾਲ ਸਾਰਾ ਇਹ ਈ ਵੀ ਐਮ ਮਸ਼ੀਨਾਂ ਦਾ, ਇਹ ਸਾਰੀ ਗੇਮ ਈ ਵੀ ਐਮ ਮਸ਼ੀਨਾਂ ਦੀ ਹੈ ਅਤੇ ਸਾਰੀ ਗੇਮ ਇਹ ਪੱਤਾ ਖੇਡਦਾ ਹੈ ਧਰਮ ਦਾ, ਠੀਕ ਹੈ ਨਾ। ਮੈਂ ਇੱਕ ਸਾਰੇ ਲੋਕਾਂ ਨੂੰ ਬੇਨਤੀ ਕਰਦਾ, ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਮੈਂ ਬਸ ਇੱਕ ਗੱਲ ਕਰਦਾ ਵੀ ਇਹ ਪੱਤਾ ਧਰਮ ਦਾ ਖੇਡਦਾ ਜਾਂ ਜਵਾਨ ਮਰਾਉਂਦਾ ਬਾਰਡਰ 'ਤੇ ਅਤੇ ਇਹ ਜਿੱਤਦਾ, ਹੋਰ ਇਹਦੇ 'ਚ ਕੋਈ ਐਡੀ ਕੋਈ ਗੱਲਬਾਤ ਨਹੀਂ, ਕੋਈ ਹੋਸਪਿਟਲਾਂ ਨੂੰ ਤਰੱਕੀ ਨੂੰ ਲੈ ਕੇ ਕੋਈ ਗੱਲ ਨਹੀਂ ਕਰਦਾ, ਕੋਈ ਹੋਰ ਕਿਸੇ ਕੰਮ ਨੂੰ ਲੋਕਾਂ ਦੀ ਡਿਵੈਲਪਮੈਂਟ ਨੂੰ ਲੈ ਕੇ ਕੋਈ ਗੱਲ ਨਹੀਂ ਕਰਦਾ, ਸਿਰਫ ਇਹ ਧਰਮ ਦਾ ਪੱਤਾ ਖੇਡਦਾ। ਅਤੇ ਮੈਂ ਇਹਨੂੰ ਸਿੱਧਾ ਚੈਲੰਜ ਕਰਦਾ ਵੀ ਜੇ ਇਹ ਬੈਲਟ ਪੇਪਰਾਂ 'ਤੇ ਚੋਣ ਕਰਾਵੇ ਤਾਂ ਮੋਦੀ ਕਦੇ ਜਿੱਤੂਗਾ, ਠੀਕ ਹੈ ਨਾ। ਇਹ ਮੇਰਾ ਚੈਲੰਜ ਹੈ, ਮੇਰੀ ਥਿਊਰੀ ਹੈ, ਮੋਦੀ ਨੂੰ ਚੈਲੰਜ ਹੈ ਵੀ ਜੇ ਮੋਦੀ ਬੈਲਟ ਪੇਪਰਾਂ 'ਤੇ ਚੋਣ ਮੇਰੇ ਨਾਲ ਲੜਨਾ ਚਾਹੁੰਦਾ, ਖੁੱਲ੍ਹਾ ਸੱਦਾ, ਆ ਜਾਵੇ ਇੱਥੇ ਫਤਿਹਗੜ੍ਹ ਸਾਹਿਬ ਏਰੀਆ, ਪਤਾ ਹੀ ਲੱਗ ਜਾਣਾ, ਉਹਨੇ ਤਾਂ ਕਢਾਈ ਲੈਣੀ ਹੈ ਡਿਟੇਲ। ਖੁੱਲ੍ਹਾ ਚੈਲੰਜ ਹੈ, ਜੇ ਮੋਦੀ ਆ ਕੇ ਮੇਰੇ ਨਾਲ ਚੋਣ ਲੜਨਾ ਚਾਹੁੰਦਾ ਲੜ ਸਕਦਾ।
ਜਿਹੜਾ ਪੰਜਾਬ ਸਰਕਾਰ ਹੈ ਉਹਦਾ ਹੁਣ ਕੋਈ ਰੋਲ ਹੈ, ਕੋਈ ਆਪਾਂ ਨੂੰ ਹੈ ਕੋਈ ਮਤਲਬ ਕਿ ਸਹਾਇਤਾ ਦਿੱਤੀ ਹੈ ਉਹਨੇ ਧਰਨੇ ਨੂੰ ਕੋਈ?
ਧਰਨੇ 'ਚ ਬਾਈ ਜੀ ਉਹਨਾਂ ਦੀ ਤਾਂ ਆਹੀ ਸਹਾਇਤਾ ਹੈ ਵੀ ਚਲੋ ਜਿਹੜੀਆਂ ਤਾਰਾਂ ਤੂਰਾਂ ਪਾ ਲੈਂਦੇ ਹਾਂ ਅਸੀਂ ਲਾਈਟ ਵਾਸਤੇ, ਇਹ ਨਹੀਂ ਚਲੋ ਜਵਾਬ ਦਿੰਦੇ। ਬਾਕੀ ਇਹ ਐਡਾ ਕੋਈ ਖਾਸ ਇਹਨਾਂ ਦਾ ਸੰਯੋਗ ਨਹੀਂ। ਜੇ ਇਹ ਉੱਦਣ ਚਾਹੁੰਦੇ, ਇਹ ਪੁਲਸੀਏ ਸਾਰੇ ਉਰੇ ਲੱਗੇ ਸੀ, ਕਹਿੰਦੇ ਵੀ ਤੁਹਾਡੇ ਡਰੋਨ ਪੰਜਾਬ ਦੀ ਹੱਦ 'ਚ ਕਿਉਂ ਆ ਰਹੇ ਨੇ, ਇਹ ਸਾਡੀ ਹੈਲਪ ਕਰ ਸਕਦੇ ਸੀ। ਸਗੋਂ ਇਹਨਾਂ ਦਾ ਤਾਂ ਸਾਨੂੰ ਚਲੋ ਸਾਡੇ ਲੋ- ਗੁਰੂਆਂ ਨੇ ਸਿਖਾਇਆ ਵੀ ਤਾਂ ਲੰਗਰ ਸਾਰਿਆਂ ਲਈ ਖੁੱਲ੍ਹਾ, ਸਗੋਂ ਇਹ ਤਾਂ ਸਾਡੇ ਨਾਲ ਆ ਕੇ ਇੱਥੇ ਲੰਗਰ ਖਾਂਦੇ ਨੇ, ਸਾਡੇ ਨਾਲ ਰਹਿੰਦੇ ਨੇ।
ਹੂੰ
ਤੇ ਪੰਜਾਬ ਇਹ ਤਾਂ ਆਪ ਪੰਜਾਬ ਸਰਕਾਰ ਤੋਂ ਬੰਨੇ ਹੋਏ ਨੇ ਯਾਰ, ਇਹਨਾਂ ਦਾ ਕੋਈ ਗਲਤੀ ਨਹੀਂ, ਇਹ ਤਾਂ ਬੰਨੇ ਹੋਏ ਵਿਚਾਰੇ।
ਹੂੰ
ਹੁਣ ਡਿਊਟੀ ਤਾਂ ਉਹਨਾਂ ਨੇ ਦੇਣੀ, ਉਹਨੇ ਬੱਚੇ ਪਾਲਣੇ ਨੇ। ਆਪਾਂ ਇਹਨਾਂ ਨੂੰ ਕੋਈ ਮਾੜੀ ਚੰਗੀ ਨਹੀਂ ਕਹਿੰਦੇ, ਸਾਡੇ ਨਾਲ ਸਹਿਯੋਗ ਐਂ ਦਿੰਦੇ ਨੇ ਵੀ ਚੱਲ ਨਾ ਸਾਨੂੰ ਕੋਈ ਮਾੜਾ ਕਹਿੰਦੇ ਨਾ ਚੰਗਾ, ਇੱਥੇ ਆਉਂਦੇ ਵੀ ਨੇ, ਬਹਿੰਦੇ ਵੀ ਨੇ, ਖਾਂਦੇ ਪੀਂਦੇ ਵੀ ਨੇ, ਪਰ ਇਹਨਾਂ ਦਾ ਸਾਨੂੰ ਕੋਈ ਸਹਿਯੋਗ ਐਡਾ ਖਾਸ ਨਹੀਂ ਹੈਗਾ। ਜੇ ਅੱਜ ਚਾਹਵੇ ਭਗਵੰਤ ਮਾਨ ਉਰੇ ਆਵੇ ਤਾਂ ਭਗਵੰਤ ਮਾਨ ਨੂੰ ਕਿਹੜਾ ਕੋਈ ਰੋਕਣ ਲੱਗਿਆ?
ਹੂੰ
ਕਿੰਨੀ ਵੋਟ ਆ ਉਰੇ ਭਗਵੰਤ ਮਾਨ ਦੀ? ਨੜਿਨਵੇਂ ਪਰਸੈਂਟ ਵੋਟ ਹੋਊ ਵਿੱਚੋਂ, ਠੀਕ ਹੈ, ਜ਼ਿਆਦਾ ਨਹੀਂ, ਬਾਨਵੇਂ ਸੀਟਾਂ ਆਈਆਂ ਨੇ, ਐ ਥੋੜ੍ਹਾ ਆ ਗਈਆਂ।
ਹੂੰ
ਹੁਣ ਉਹਦੇ ਹੀ ਲੋਕ ਬੈਠੇ ਨੇ। ਇਹ ਤਾਂ ਕਹਿੰਦਾ ਸੀ ਵੀ ਸੱਥਾਂ 'ਚੋਂ ਚੱਲੂਗੀ। ਮੈਂ ਕੋਈ ਮਾੜੀ ਟਿੱਪਣੀ ਨਹੀਂ ਕਰ ਰਿਹਾ, ਮੈਂ ਇੱਕ ਬਸ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਕਹਿ ਰਹੇ ਸੀ ਵੀ ਲੋਕਾਂ ਦੀ ਸਰਕਾਰ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਭਗਵੰਤ ਮਾਨ ਜੀ ਨੂੰ ਵੀ ਸਾਡੇ ਵੱਲ ਦੇਖੋ, ਸਾਡੇ ਲੋਕਾਂ ਵੇਖੋ ਵੀ ਰੋਡ 'ਤੇ ਬੈਠੇ ਨੇ। ਪਰਸੋਂ ਇੰਨਾ ਮੀਂਹ ਪਿਆ ਨਾ, ਆਹ ਦੇਖੋ ਸਾਡੀ ਟਰਾਲੀ, ਸਾਰੇ ਗੱਦੇ ਗਿੱਲੇ ਹੋ ਗਏ ਜੀ, ਬਹੁਤ ਰਾਤ ਤੰਗ ਦੀ, ਮੱਛਰ ਇੰਨਾ ਇੱਥੇ ਹੈ ਨਾ, ਫਿਰ ਵੀ ਸਾਡੇ ਲੋਕਾਂ ਦੇ ਸਬਰ ਦੇਖੋ, ਬੈਠੇ ਨੇ ਸਾਡੇ ਬਾਪੂਆਂ ਜੀਆਂ ਵਰਗੇ ਬਜ਼ੁਰਗ। ਇਹਨਾਂ ਦਾ ਵੇਖੋ ਵੀ ਬਾਪੂ ਜੀ ਦੀ ਬਾਂਹ ਨਹੀਂ ਹੈਗੀ, ਦੇਖ ਲਓ ਕਿੱਡਾ ਜਜ਼ਬਾ। ਘਰ ਦੇ ਕਹਿੰਦੇ ਵੀ ਲੈਣਾ ਵੀ ਕੀ ਆ, ਉਮਰ ਕਿੰਨੀ ਹੈ, ਠੀਕ ਹੈ ਨਾ, ਫਿਰ ਵੀ ਜਜ਼ਬਾ। ਇਹ ਇਹਨਾਂ ਦਾ ਹੌਸਲਾ ਸਾਨੂੰ ਘਰੇ ਨਹੀਂ ਜਾਣ ਦਿੰਦਾ। ਮੇਰੇ ਘਰ ਦੇ ਵੀ ਮੈਨੂੰ ਕਹਿੰਦੇ ਆ ਯਾਰ ਤੂੰ ਕਿਆ ਲੈਣਾ, ਡਰਦੇ ਆ। ਚੱਲ ਉਹਨਾਂ ਨੂੰ ਵੀ ਪਤਾ ਵੀ ਲੜਾਈ ਤਾਂ ਅਣਖ ਦੀ ਆ, ਡਰਦੀ ਆ, ਮਾਂ ਵੀ ਡਰ ਪੈਂਦੀ ਆ ਕਈ ਵਾਰ, ਪਿਓ ਵੀ ਡਰਦਾ ਵੀ ਕੱਲਾ ਕੱਲਾ ਮੁੰਡਾ, ਰੱਬ ਨਾ ਕਰੇ ਕੋਈ ਨਿੱਕੀ ਹੋ ਜਾਵੇ ਵੀ ਤੰਗ ਕਰਨਗੇ ਸਾਨੂੰ, ਠੀਕ ਹੈ, ਊਂ ਨਾ ਕੋਈ ਨੁਕਸਾਨ ਹੋ ਜਾਵੇ।
ਹੂੰ
ਕੱਲ੍ਹ ਵੀ ਰਾਤ ਵੀ ਫੋਨ ਆਇਆ ਤਾਂ ਘਰੋਂ ਵੀ ਕਹਿੰਦੇ ਘਰ ਆ ਜਾ ਯਾਰ, ਛੱਡ ਪਰੇ ਹੁਣ। ਮੈਂ ਕਿਹਾ ਨਹੀਂ ਨਹੀਂ ਬਈ ਆ ਨਹੀਂ। ਉਹ ਅਣਖ ਉਹਨਾਂ 'ਚ ਵੀ ਆ, ਪਿਛਲੇ ਧਰਨੇ 'ਚ ਪੂਰਾ ਯੋਗਦਾਨ ਪਾਇਆ ਮੇਰੇ ਫਾਦਰ ਸਾਹਿਬ ਨੇ, ਮੇਰੀ ਮਾਂ ਵੀ ਆਉਂਦੀ ਰਹੀ ਹੈ ਧਰਨੇ 'ਚ, ਠੀਕ ਹੈ, ਪਰ ਡਰਦੇ ਆ ਵੀ ਇਹਨਾਂ ਦਾ ਸਰਕਾਰ ਦਾ ਕੋਈ ਪਤਾ ਨਹੀਂ, ਠੀਕ ਹੈ ਨਾ। ਉਹ ਫਿਰ ਵੀ ਮੈਨੂੰ ਚੱਲ ਇੱਥੇ ਬੈਠਾ ਸੰਜੋਗ ਹੈ, ਪਿੱਛੋਂ ਘਰ ਸਾਂਭ ਰਹੇ ਨੇ, ਠੀਕ ਹੈ ਨਾ ਜੀ। ਬਾਕੀ ਹੁਣ ਅੱਗੇ ਦਾ ਹਾਲ ਹਾਲਾਤ ਪਤਾ ਨਹੀਂ ਗਾ, ਇਹ ਮੁੰਡਿਆਂ ਨੂੰ ਤੰਗ ਵੀ ਕਰਦੇ ਆ।
ਹੂੰ
ਜਿਹੜਾ ਕੋਈ ਮੁੰਡਾ ਉਰੇ ਸਪੀਚ ਕਰਦਾ ਜਾਂ ਕੋਈ ਮੁੰਡਾ Interview 'ਚ ਕਹਿੰਦਾ ਵੀ ਸਾਡਾ ਧੱਕਾ ਹੋ ਰਿਹਾ, ਇਹ ਤੰਗ ਕਰਦੇ ਆ, ਰੱਬ ਨਾ ਕਰੇ ਸਾਨੂੰ ਵੀ ਤੰਗ ਕਰਨਗੇ, ਠੀਕ ਹੈ ਨਾ। ਬਾਕੀ ਚਲੋ ਅਕਾਲ ਪੁਰਖ ਦਾ ਭਾਣਾ ਲੈ ਕੇ ਚੱਲਦੇ ਆ, ਠੀਕ ਹੈ ਨਾ। ਇੱਥੇ ਨਿਹੰਗਾਂ ਸਿੰਘਾਂ ਨਾਲ ਰਹਿ ਰਹਿ ਕੇ ਨਾ ਵੀਰੇ ਤੈਨੂੰ ਸੱਚੀ ਦੱਸੀਏ, ਜਿਹੜਾ ਮਾੜਾ ਮੋਟਾ ਡਰ ਸੀ ਉਹ ਵੀ ਨਿਕਲ ਗਿਆ। ਪਹਿਲਾਂ ਮਾੜਾ ਮੋਟਾ ਮੌਤ ਦਾ ਡਰ ਹੁੰਦਾ ਸੀਗਾ ਵੀ ਕਿਤੇ ਸੱਟ ਨਾ ਵੱਜੇ, ਜੇ ਮੌਤ ਨਾ ਹੋ ਜਾਵੇ।
ਹੂੰ
ਹੁਣ ਸੱਚੀ ਬਾਈ ਜੀ ਕੋਈ ਡਰ ਨਹੀਂ ਇੱਕ ਪਰਸੈਂਟ ਵੀ। ਸਭ ਤੋਂ ਅੱਗੇ ਟਰਾਲੀ ਖੜੀ ਆ, ਸਭ ਤੋਂ ਪਹਿਲਾਂ ਗੋਲਾ ਖਾਵਾਂਗੇ ਬੇਡਰ ਹੋ ਕੇ। ਇਹ ਗੱਲਾਂ ਸਿਰਫ ਮੈਕ 'ਤੇ ਜਾਂ ਮੈਕ ਮੂੰਹ ਕੋਲ ਤਾਂ ਨਹੀਂ ਹੋ ਰਹੀਆਂ, ਇਹ ਗੱਲਾਂ ਜਜ਼ਬੀਆਂ ਹੋਈਆਂ ਨੇ। ਜਿੱਦਣ ਦਿੱਲੀ ਕੂਚ ਦਾ ਐਲਾਨ ਸੀ, ਮੇਰੇ ਘਰਦਿਆਂ ਨੂੰ ਨਹੀਂ ਸੀ ਪਤਾ ਵੀ ਮੈਂ ਇੱਥੇ ਫਿਰਦਾ, ਅਤੇ ਮੈਂ ਕਾਲਜ ਦਾ ਬਹਾਨਾ ਲਾ ਕੇ, ਮਾਤਾ ਗੁਜਰੀ ਕਾਲਜ 'ਚ ਪੜ੍ਹਦਾ, ਮੈਂ ਉੱਥੋਂ ਬਹਾਨਾ ਲਾ ਕੇ ਸਿੱਧਾ ਬੁਲਟ ਖਿੱਚਿਆ, ਇਕੱਲਾ ਹੀ ਆ ਗਿਆ ਇੱਥੇ।
ਹੂੰ
ਅਤੇ ਆਹ ਰਾਏਕੋਟ ਵਾਲੀ ਟਰਾਲੀ ਵਾਲੇ ਵੀਰ ਮੈਨੂੰ ਮਿਲੇ, ਕਹਿੰਦੇ ਕਿੱਧਰ ਨੂੰ ਵੀ ਇੰਨੀ ਠੰਡ 'ਚ ਜਾ ਰਿਹਾ? ਉਦੋਂ ਤਰੇਲ ਬਹੁਤ ਪਈ ਸੀ ਸਵੇਰੇ, ਧੁੰਦ ਬਹੁਤ ਸੀ, ਅਤੇ ਅਸੀਂ ਬਿਨਾਂ ਘਰੇ ਦੱਸੇ ਚੋਰੀ ਇੱਥੇ ਪਹੁੰਚ ਗਏ ਧਰਨਿਆਂ 'ਚ। ਅਤੇ ਦੇਖ ਲਓ ਵੀ ਇੰਨਾ ਜਜ਼ਬਾ ਵੀ ਸਾਰੇ ਵੀਰਾਂ ਦਾ ਜਜ਼ਬਾ ਬਹੁਤ ਹੈ ਯਾਰ। ਮੈਂ ਤਾਂ ਹੈਰਾਨ ਹੋ ਜਾਂਦਾ ਵੀ ਬੰਦਿਆਂ 'ਚ ਸਾਡਿਆਂ 'ਚ ਇੰਨੀ ਦਲੇਰੀ ਆ ਯਾਰ, ਅੰਨੀ ਦਲੇਰੀ ਆ ਪੰਜਾਬੀਆਂ 'ਚ, ਠੀਕ ਹੈ ਨਾ। ਜੋ ਮਰਜ਼ੀ ਆ ਜਿੱਤ ਕੇ ਜਾਵਾਂਗੇ ਬਾਬਾ ਜੀ, ਲੜਾਂਗੇ, ਪੂਰਾ ਲੜਾਂਗੇ, ਪੂਰਾ ਖੜਾਂਗੇ, ਜੋ ਮਰਜ਼ੀ ਹੋ ਜਾਵੇ। ਅੰਮ੍ਰਿਤਸਰ, ਗੁਰਦਾਸਪੁਰ, ਰਾਜਸਥਾਨ ਦੀ ਵੀ ਇੱਕ ਟਰਾਲੀ ਖੜ੍ਹੀ ਹੈ। ਇਹ ਤਾਂ ਹਰਿਆਣੇ ਵਾਲਿਆਂ ਨੂੰ ਆਉਣ ਨਹੀਂ ਦੇ ਰਹੇ। ਮੈਂ ਤੁਹਾਨੂੰ ਵੀਰ ਵੀ ਮਿਲਾ ਦੂੰਗਾ, ਇੱਥੇ ਆ ਪੰਚਕੂਲੇ ਵਾਲੀ ਟਰਾਲੀ ਖੜ੍ਹੀ ਹੈ। ਕਹਿੰਦੇ ਬਾਈ ਜੀ ਸਾਡੇ ਪਿੰਡ ਛਾਉਣੀ ਬਣਾਈ ਪਈ ਹੈ, ਲੰਬੜਦਾਰ ਪਿੰਡ ਦਾ ਸਰਪੰਚ ਕਹਿੰਦੇ ਉੱਥੇ ਬਿਠਾਈ ਰੱਖਦੇ ਨੇ ਗੁਰਦੁਆਰੇ ਵੀ ਬੰਦੇ ਦੱਸੋ, ਕਹਿੰਦਾ ਗਾਇਬ ਨੇ ਘਰਾਂ ਚੋਂ, ਗਏ ਹੋਈ ਨਹੀਂ ਘਰ ਮੁੜ ਕੇ। ਆ ਉਰੇ ਮੁੰਡਾ, ਤਿੰਨ ਚਾਰ ਮੁੰਡੇ ਨੇ ਪੰਚਕੂਲੇ ਵਾਲੇ, ਘਰੇ ਹੀ ਨਹੀਂ ਜਾ ਰਹੇ, ਕਹਿੰਦੇ ਜੇ ਘਰੇ ਹੁਣ ਪੁਲਿਸ ਨੇ ਚੱਕ ਲੈਣਾ।
ਹੂੰ।
ਦੇਖ ਲਓ ਬਾਈ ਜੀ, ਇੰਨੀ ਧੱਕਾਸ਼ਾਹੀ ਹੋ ਰਹੀ ਹੈ। ਬਾਕੀ ਚਲੋ ਸਿੱਖਾਂ ਨਾਲ ਧੱਕਾ ਹੁੰਦਾ ਕਿਉਂਕਿ ਅਸੀਂ ਮਿਨੋਰਟੀ ਚ ਹਾਂ ਬਾਈ ਜੀ, ਠੀਕ ਹੈ ਨਾ? ਮੈਜੋਰਟੀਆਂ ਦਾ ਕੰਮ ਹੁੰਦਾ ਮਿਨੋਰਟੀ ਨਾਲ ਧੱਕਾ ਕਰਨਾ। ਇਹ ਬਹੁਤ ਪੁਰਾਣੀਆਂ ਗੱਲਾਂ ਚੱਲਦੀਆਂ ਆ ਰਹੀਆਂ ਨੇ। ਪਰ ਜਦੋਂ ਸਿੱਖ ਧਰਮ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਦੋਂ ਕਿਸੇ ਕਿਸੇ ਨਾਲ ਧੱਕਾ ਨਹੀਂ ਸੀ ਹੋਇਆ। ਸਾਡਾ ਉਦੋਂ ਪੀ ਐਮ ਸੀ ਡਾਕਟਰ ਮਨਮੋਹਨ ਸਿੰਘ ਜੀ, ਉਹਨਾਂ ਦੇ ਵਰਗਾ ਵੀ ਰਾਜ ਨਹੀਂ ਕਰਨਾ ਕਿਸੇ ਨੇ। ਜੇ ਉਹ ਕਿਸੇ ਨੂੰ ਮਾੜਾ ਚੰਗਾ ਨਹੀਂ ਸੀ ਕਹਿੰਦੇ ਤਾਂ ਮਾੜਾ ਵੀ ਨਹੀਂ ਸੀ ਕਰਦੇ, ਸਾਰੇ ਧਰਮਾਂ ਨੂੰ ਬਰਾਬਰ ਲੈ ਕੇ ਚੱਲਦੇ ਸੀ। ਇਹ ਵੀਰ ਜੀ ਆ ਗਏ ਕੱਟੜਪੰਥੀ ਦੇ ਹੱਥ, ਰਾਜ ਆ ਗਿਆ ਕੱਟੜ। ਕੋਈ ਧਰਮ ਮਾੜਾ ਨਹੀਂ ਹੁੰਦਾ, ਮਾੜੇ ਹੁੰਦੇ ਨੇ ਲੋਕ। ਕੱਟੜਵਾਦ ਕੱਟੜਵਾਦ ਕਿਸੇ ਵੀ ਧਰਮ ਚ ਆਊਗੀ ਤਾਂ ਉਹ ਮਾੜੀ ਹੋਊ, ਭਾਵੇਂ ਆਪਣੇ ਧਰਮ 'ਚ, ਸਿੱਖ ਧਰਮ 'ਚ, ਭਾਵੇਂ ਹਿੰਦੂਤਵ ਧਰਮ 'ਚ, ਭਾਵੇਂ ਮੁਸਲਮਾਨ 'ਚ, ਕੱਟੜਤਾ ਮਾੜੀ ਹੀ ਰਹੂਗੀ ਤੇ ਮਾੜੀ ਹੀ ਰਹਿਣ ਦੇ। ਇਹ ਲੋਕਾਂ ਨਾਲ ਅਨਿਆਏ ਨਹੀਂ ਕਰਨਗੇ ਕਦੇ ਵੀ, ਠੀਕ ਹੈ ਨਾ ਜੀ? ਮੈਂ ਤਾਂ ਬਸ ਇੱਕੋ ਹੀ ਬੇਨਤੀ ਕਰਦਾ ਵੀ ਲੋਕਾਂ ਨੂੰ ਤੰਗ ਨਾ ਕਰੋ। ਹਰੇਕ ਦੇ ਬਾਲ ਬੱਚੇ ਨੇ, ਹਰੇਕ ਦਾ ਕੰਮਕਾਰ ਹੈ, ਔਰ ਸੜਕਾਂ ਤੇ ਬੈਠਿਆਂ ਤਾਂ ਬੈਠਿਆਂ ਡਟਿਆਂ, ਪਰ ਚੜ੍ਹਦੀ ਕਲਾ 'ਚ, ਕੋਈ ਚੱਕਰ ਨਹੀਂ, ਵੇਖਾਂਗੇ ਜੋ ਟਾਈਮ ਆਊ।
ਜਿਹੜਾ ਹਰਿਆਣਾ ਹੈ, ਹਰਿਆਣਾ ਮਤਲਬ ਜਿਹੜੇ ਪਿੰਡ ਨੇ ਉਹ ਸੀਲ ਕੀਤੇ ਹੋਏ ਨੇ।
ਬਾਈ ਜੀ ਸੀਲ ਮਤਲਬ ਸੀਲ ਹੀ ਲਾ ਲਓ ਤੁਸੀਂ ਵੀ ਪਿੰਡ 'ਚ ਛਾਉਣੀ ਬਣੀ ਹੈ। ਕੱਲੇ ਕੱਲੇ ਪਿੰਡ ਦੇ ਬੰਦੇ ਦਾ ਉਹਨਾਂ ਨੂੰ ਪਤਾ ਵੀ ਇਹ ਜਾਂਦੇ ਨੇ, ਕਿਉਂਕਿ ਹਰਿਆਣੇ ਵਾਲੇ ਆਪਣੇ ਤੋਂ ਵੀ ਤੱਤੇ ਨੇ, ਉਹ ਆਪਣੇ ਤੋਂ ਵੀ ਜਜ਼ਬੇਬਾਰ ਨੇ ਜ਼ਿਆਦੇ।
ਹੂੰ। ਹੂੰ।
ਆਹ ਦੇਖੋ ਮੁੰਡੇ ਪੂਰੇ ਜਜ਼ਬੇ ਵਾਲੇ ਨੇ। ਤੇ ਉਹਨਾਂ ਨੇ ਪਿੰਡ 'ਚ ਪੁਲਿਸ ਨੇ ਰੋਜ਼ ਸਵੇਰੇ ਲਿਸਟ ਚੈੱਕ ਹੁੰਦੀ ਵੀ ਬੰਦੇ ਕਿੱਥੇ ਨੇ, ਪਿੰਡ ਦੇ ਬੰਦੇ ਪੂਰੇ ਨੇ।
ਹੂੰ।
ਉੱਥੇ ਤਾਂ ਬਾਈ ਜੀ ਜਾ ਕੇ ਆਓ, ਜੇ ਤੁਹਾਡੇ ਤੋਂ ਜਾ ਹੋਇਆ ਜਾ ਕੇ ਦੇਖਿਓ। ਸਾਨੂੰ ਬੰਦੇ ਆ ਕੇ ਦੱਸਦੇ ਨੇ, ਅਸੀਂ ਤਾਂ ਨਹੀਂ ਗਏ। ਕਹਿੰਦੇ ਵੀ ਸਾਡੀ ਬੱਸ ਕਰਾਈ ਪਈ ਹੈ ਵੀ ਘਰਾਂ ਚੋਂ ਨਿਕਲਣ ਵੀ ਨਹੀਂ ਦੇ ਰਹੇ ਟਰਾਲੀਆਂ। ਇਹ ਬੰਦੇ, ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇਹ ਬੰਦਿਆਂ ਨੇ ਘਰੋਂ ਟਰਾਲੀਆਂ ਸਿੰਪਲ ਲੈ ਕੇ ਨਿਕਲੇ, ਅੱਗੇ ਆ ਕੇ ਪੰਜਾਬ ਦੀ ਹੱਦ 'ਚ ਰਾਜਪੁਰੇ ਟਰਾਲੀਆਂ ਤਿਆਰ ਕਰਾਈਆਂ, ਉੱਤੇ ਪੱਲੀਆਂ ਪਾਈਆਂ, ਤਰਪਾਲਾਂ ਪਾਈਆਂ, ਫੇਰ ਉਰੇ ਆਏ।
ਹੂੰ। ਹੂੰ।
ਦੇਖ ਲਓ ਵੀ ਇੰਨੀ ਸਖਤਾਈ ਹੋਈ ਹੋਈ। ਤੇ ਆਪਣੇ ਲੋਕ ਹਰਿਆਣੇ ਵਾਲੇ ਫਿਰ ਵੀ ਪਹੁੰਚ ਰਹੇ ਨੇ। ਹਰਿਆਣੇ ਵਾਲੇ ਵੀਰਾਂ ਨੂੰ ਬੇਨਤੀ ਆ, ਵੀਰ ਤੁਹਾਡਾ ਸਾਥ ਸਭ ਤੋਂ ਜ਼ਰੂਰੀ ਆ, ਕਿਉਂਕਿ ਤੁਸੀਂ ਬਾਰਡਰ ਆ ਸਾਡਾ ਬਣਿਆ ਹੋਇਆ, ਕਿਉਂਕਿ ਤੁਹਾਡੇ ਤੁਹਾਡੇ ਬਿਨਾਂ ਅਸੀਂ ਕਾਸੇ ਜੋਗੇ ਨਹੀਂ।
ਹੂੰ।
ਹਰਿਆਣੇ ਵਾਲੇ ਵੀਰਾਂ ਨੂੰ ਬੇਨਤੀ ਆ ਵੀਰ, ਹਰਿਆਣੇ ਵਾਲੇ ਵੀਰਾਂ ਦਾ ਯੋਗਦਾਨ ਸਭ ਤੋਂ ਵੱਡਾ, ਤੁਸੀਂ ਪਹੁੰਚੋ। ਹਰਿਆਣੇ ਵਾਲੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਤੇ ਆਪਣੇ ਪੰਜਾਬੀ ਵੀਰਾਂ ਨੂੰ ਬੇਨਤੀ ਆ ਵੀਰੇ ਪਹੁੰਚੋ, ਸਭ ਵੱਧ ਤੋਂ ਵੱਧ ਪਹੁੰਚੋ, ਰਹਿਣ ਦੀ ਕੋਈ ਦਿੱਕਤ ਨਹੀਂ ਉਰੇ।